ਉਸ ਵਕਤ ਮਹਾਰਾਜ ਦਮਦਮੇ ਸਾਹਿਬ ਵਿੱਚ ਭਾਈ ਮਨੀ ਸਿੰਘ ਸਾਹਿਬ ਨੂੰ ਲਿਖਾਰੀ ਲਾ ਕੇ ਕੰਠੋਂ ਨੌ ਮਹੀਨਿਆਂ ਵਿੱਚ, ਨੌ ਪਹਿਰਾਂ ਵਿੱਚ, ਨੌ ਦਿਨਾਂ 'ਚ, ਨੌ ਪਲੀਆਂ ਪਲਾਂ ਵਿੱਚ, ਨੌ ਘੜੀਆਂ ਵਿੱਚ ਇਹ ਸਰੂਪ ਉਚਾਰਨ ਕੀਤਾ ਤੇ ਸ਼ਾਮ ਦੇ ਵਕਤ ਸਿੰਘਾਂ ਨੂੰ ਅਰਥ ਸੁਣਾਉਂਦੇ ਰਹੇ ਸੱਚੇ ਪਾਤਸ਼ਾਹ। ਇਹ ਅਰਥਾਂ ਦੀ ਟਕਸਾਲ ਤੇ ਦਮਦਮੀ ਬੀੜ ਦੀ ਟਕਸਾਲ ਦਸਵੇਂ ਪਾਤਸ਼ਾਹ ਨੇ ਆਪ ਨੌਵੇਂ ਪਾਤਸ਼ਾਹ ਦੀ ਬਾਣੀ ਚਾੜ੍ਹ ਕੇ ਇੱਕ ਆਪਣਾ ਸ਼ਲੋਕ ਬਲ ਹੋਆ ਬੰਧਨ ਛੁਟੇ ਸਭ ਕੁਛ ਹੋ ਤੋ ਪਾਏ, ਨਾਨਕ ਸਭ ਕੁਛ ਤੁਮਰੇ ਹੱਥ ਵਿੱਚ ਤੁਮ ਹੀ ਹੋਤ ਸਹਾਇ। ਉਦੋਂ ਬੀੜ ਸੰਪੂਰਨ ਕੀਤੀ। ਹੁਣ ਸ੍ਰੀ Guru_Gobind_Singh ਸਾਹਿਬ ਨੇ ਜਦੋਂ ਦਮਦਮੇ ਸਾਹਿਬ ਮਹਾਰਾਜ ਦਾ ਸਰੂਪ ਰਚਣ ਲੱਗੇ ਹੈ, ਉਸ ਵੇਲੇ ਧੀਰਮਲ ਦੇ ਪਾਸ ਪੰਜੀ ਸਿੰਘ ਭੇਜੇ ਕਰਤਾਰਪੁਰ ਸਾਹਿਬ ਵਿੱਚ ਕਿ ਧੀਰਮਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੋ ਗੁਰੂ ਅਰਜਨ ਦੇਵ ਜੀ ਰਚਿਆ ਹੋਇਆ ਹੈ, ਉਹ ਸਾਨੂੰ ਦੇ, ਨੌਵੇਂ ਪਾਤਸ਼ਾਹ ਦੀ ਬਾਣੀ ਉਚਾਰਨ ਕਰੀਏ, ਵਿੱਚ ਲਿਖਾਈਏ, ਮਹਾਰਾਜ ਥਾਂ ਛੱਡੇ ਹੋਏ ਹੈ ਅਤੇ ਨਾਲੇ ਮਹਾਰਾਜ ਦਾ ਪਾਠ ਕਰਨਾ ਹੈ। ਇਹ ਜਦੋਂ ਕਿਹਾ, ਧੀਰਮਲ ਨੇ ਜਵਾਬ ਦਿੱਤਾ ਕਿ ਵੱਡਿਆਂ ਦੀ ਇਹ ਬਖਸ਼ਿਸ਼ ਹੈ, ਮੇਰੇ ਪਾਸੋਂ ਗੁਰੂ ਸਾਹਿਬ ਤੁਸੀਂ ਕਿਉਂ ਮੰਗਦੇ ਹੋ? ਜਿਵੇਂ ਗੁਰੂ ਅਰਜਨ ਸਾਹਿਬ ਜੀ ਪੰਜਵੇਂ ਥਾਂ ਸੀ, ਐਵੇਂ ਤੁਸੀਂ ਦਸਵੇਂ ਥਾਂ ਹੋ, ਆਪ ਕਿਉਂ ਨਹੀਂ ਸਰੂਪ ਰਚ ਲੈਂਦੇ? ਇਹ ਉੱਤਰ ਜਦੋਂ ਪੰਜੀਆਂ ਸਿੰਘਾਂ ਨੂੰ ਧੀਰਮਲ ਨੂੰ ਦਿੱਤਾ, ਲਾਲਚ ਕੀਤਾ, ਗੁਰੂ ਗ੍ਰੰਥ ਸਾਹਿਬ ਸਾਹਿਬ ਜੀ ਨਾਂ ਦਿੱਤੇ। ਉਸ ਵਕਤ ਮਹਾਰਾਜ ਦਮਦਮੇ ਸਾਹਿਬ ਵਿੱਚ ਭਾਈ ਮਨੀ ਸਿੰਘ ਸਾਹਿਬ ਨੂੰ ਲਿਖਾਰੀ ਲਾ ਕੇ ਕੰਠੋਂ ਨੌ ਮਹੀਨਿਆਂ ਵਿੱਚ, ਨੌ ਪਹਿਰਾਂ ਵਿੱਚ, ਨੌ ਦਿਨਾਂ 'ਚ, ਨੌ ਪਲੀਆਂ ਪਲਾਂ ਵਿੱਚ, ਨੌ ਘੜੀਆਂ ਵਿੱਚ ਇਹ ਸਰੂਪ ਉਚਾਰਨ ਕੀਤਾ ਤੇ ਸ਼ਾਮ ਦੇ ਵਕਤ ਸਿੰਘਾਂ ਨੂੰ ਅਰਥ ਸੁਣਾਉਂਦੇ ਰਹੇ ਸੱਚੇ ਪਾਤਸ਼ਾਹ। ਇਹ ਅਰਥਾਂ ਦੀ ਟਕਸਾਲ ਤੇ ਦਮਦਮੀ ਬੀੜ ਦੀ ਟਕਸਾਲ ਦਸਵੇਂ ਪਾਤਸ਼ਾਹ ਨੇ ਆਪ ਨੌਵੇਂ ਪਾਤਸ਼ਾਹ ਦੀ ਬਾਣੀ ਚਾੜ੍ਹ ਕੇ ਇੱਕ ਆਪਣਾ ਸ਼ਲੋਕ ਬਲ ਹੋਆ ਬੰਧਨ ਛੁਟੇ ਸਭ ਕੁਛ ਹੋ ਤੋ ਪਾਏ, ਨਾਨਕ ਸਭ ਕੁਛ ਤੁਮਰੇ ਹੱਥ ਵਿੱਚ ਤੁਮ ਹੀ ਹੋਤ ਸਹਾਇ। ਉਦੋਂ ਬੀੜ ਸੰਪੂਰਨ ਕੀਤੀ। ਜਦੋਂ ਬੀੜ ਸੰਪੂਰਨ ਕੀਤੀ, ਇਹ ਦਮਦਮੀ ਬੀੜ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ ਲਿਖੀ ਤੇ ਸੌ ਪੁਰਖ ਦੇ ਚਾਰੇ ਸ਼ਬਦ ਰਹਿਰਾਸ ਦੇ ਨਾਲ ਲਿਖੇ। ਪਹਿਲੀ ਕਰਤਾਰਪੁਰ ਬੀੜ 'ਚ ਪੰਜੇ ਹੀ ਸ਼ਬਦ ਹਨਗੇ, ਤੇਰਾ ਅੰਤ ਨਾ ਪਾਰਾਵਰਿਆ ਤੱਕ। ਸੌ ਪੁਰਖ ਵਾਲੇ ਜਿਹੜੇ ਸ਼ਬਦ ਹੈ ਦਸਵੇਂ ਪਾਤਸ਼ਾਹ ਨੇ ਚੜ੍ਹਾਏ ਹੈ, ਚਾਰੇ ਨੌ ਸ਼ਬਦ ਜਿਹੜੇ ਰਹਿਰਾਸ ਦੇ ਹਨਗੇ। ਇਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਨੇ ਉਸ ਵਕਤ ਦਮਦਮੇ ਸਾਹਿਬ ਬੈਠ ਕੇ ਛੇਵੇਂ ਸਰੂਪ ਜਿਹੜੇ ਬਚਨ ਕੀਤੇ ਸੀ ਕਿ ਦਮਦਮਾ ਰਚਾਂਗੇ, ਗੁਰੂ ਕਾਸ਼ੀ ਬਣਾਵਾਂਗੇ ਨੇੜੇ ਤਲਵੰਡੀ ਦੇ ਕੋਲੇ, ਉੱਥੇ ਬੈਠ ਕੇ ਇੱਕ ਸਰੂਪ ਰਚਾਵਾਂਗੇ, ਅੱਖਰ ਏਕ ਕਾ ਭੇਦ ਧਰੋ ਨਾ, ਇੱਕ ਅੱਖਰ ਦਾ ਵੀ ਫਰਕ ਨਹੀਂ ਰੱਖਾਂਗੇ, ਐਸਾ ਸਰੂਪ ਉਚਾਰਨ ਕਰਾਂਗੇ। ਮਮ ਦਾਸ ਗੁਰੂ ਸਮਰੱਥ ਵਿਚਾਰੋ। ਭਾਈ ਮਨੀ ਸਿੰਘ ਜੀ ਕਹਿੰਦੇ ਐ, ਮੇਰੇ ਦਾਸ ਦੇ ਗੁਰੂ ਇਹ ਜਿਹੇ ਸਮਰੱਥ ਹੈ Guru_Gobind_Singh ਸਾਹਿਬ, ਵਿਚਾਰਨਾ ਕਰੋ।
ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਛੇਵੇਂ ਪਾਤਸ਼ਾਹ ਦੇ ਗੁਰਬਿਲਾਸ 'ਚ ਸਵਈਏ ਦੀਆਂ ਤੁਕਾਂ ਆਉਂਦੀਆਂ। ਉਹ ਜੋ ਛੇਵੇਂ ਪਾਤਸ਼ਾਹ ਨੇ ਪ੍ਰਣ ਕੀਤਾ ਸੀ ਬਿਧੀ ਚੰਦ ਆਲਕ ਸਿੰਘਾਂ ਦੇ ਪੁੱਛਣ ਤੋਂ ਕਿ ਦਸਵਾਂ ਸਰੂਪ ਰਚ ਕੇ ਸਾਰੀ ਬਾਣੀ ਕੰਠੋਂ ਉਚਾਰਨ ਕਰਾਂਗੇ, ਉਹ ਬਚਨ ਪੂਰਾ ਕੀਤਾ। ਦਮਦਮੇ ਸਾਹਿਬ ਮਹਾਰਾਜ ਦਾ ਸਰੂਪ ਲਿਖਾਇਆ, ਉਹਦੇ 'ਚ ਨੌਵੇਂ ਪਾਤਸ਼ਾਹ ਦੀ ਬਾਣੀ ਚਾੜੀ ਹੈ। ਕਰਤਾਰਪੁਰ ਵਾਲੇ ਸਰੂਪ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ ਨਹੀਂ ਹੈ। ਹੁਣ ਗੁਰੂ ਮਹਾਰਾਜ ਸਾਹਿਬ ਜੀ ਨੌਵੇਂ ਪਾਤਸ਼ਾਹ ਦਾ ਇੱਕ ਸ਼ਬਦ ਬਿਹਾਗੜੇ ਰਾਗ ਦਾ Guru_Gobind_Singh ਸਾਹਿਬ ਜੀ ਇਹ ਦਮਦਮੀ ਬੀੜ 'ਚ ਉਚਾਰਨ ਕਰਦੇ ਹਨ।